ਭਾਈ ਗੁਰ ਜੀ ਦਾ ਖਾਲਸਾ ਭਾਈ ਗੁਰ ਜੀ ਕੀ ਫਤਿਹ ਤੁਹਾਡਾ ਸਾਡੀ YouTube ਚੈਨਲ ਅਤੇ Facebook ਤੇ ਸਵਾਤਾਈ ਅੱਜ ਦੇ ਪੌਣ ਲੈ ਕੇ ਆ ਬਲਾਂ ਵਾਲੀ ਪੱਗ ਜੀ ਲੈਂਥ 5.5 ਮੀਟਰ ਕੁ ਪਰੜ ਬਹਲ ਵਰਤਿਆ ਜਿਹੜਾ ਆਪਾਂ ਪੱਲੜ ਲਗਾਉਣਾ ਸਰਦੇ ਸੈਂਟਰ ਚੋਂ ਲੈ ਕੇ ਆਣ ਲੜ ਨੂੰ ਹੁਣ ਇਹ ਹੌਲ ਦਾ ਬਾ ਥੱਲੇ ਰੱਖ ਕੇ ਬੰਦਪਸੋ ਉੱਤੇ ਰੱਖ ਕੇ ਦੋਈ ਪੱਲੇ ਇਕੱਠੇ ਕਰਕੇ ਅੱਧੇ ਖੱਤੀ ਘਲਟਾ ਕਿਹੜੇ ਆਪਾਂ ਲੜ ਕੇ ਬਲ ਪਾ ਕੇ ਜਿਹੜਾ ਪਲੜ ਨੂੰ ਜਿਆਦਾ ਪਤਲਾ ਨਹੀਂ ਕਰਾਂਗੇ ਜੇ ਆਪਾਂ ਲੜ ਨੂੰ ਜਿਆਦਾ ਪਤਲਾ ਕਰ ਦਿੰਦੇ ਆ ਤਾਂ ਜਿਹੜਾ ਆਪਣਾ ਲੜਾ ਵਾਰ-ਵਾਰ ਅਖ ਤੋਂ ਖਿਸਕੀ ਜਾਵੇਗਾ ਤਵਰ ਦੇਖੀ ਗੱਲ ਦਾ ਕਿਹੜਾ ਪਲੜ ਨੂੰ ਲੋਡ ਕਰਕੇ ਲਗਾ ਦੇਣਾ ਹੈ ਤੇ ਬਰਸਤਵਾ ਜਿਹੜਾ ਆਪਾਂ ਆਗਲਾੜਾ ਲਗਾਉਣਾ ਲੜ ਨੂੰ ਬੈਕ ਤੋਂ ਪੈਂਕੇ ਕਰ ਲੈਣਾ ਆਪਣੀ ਦਾਹਲ ਦਾਵਾ ਥੱਲੇ ਰੱਖ ਕੇ ਬਨਪਸੋਤ ਰੱਖ ਕੇ ਦੋਹੀ ਪੱਲੇਆਂ ਨੂੰ ਪੱਲੇ ਪੱਲੇ ਜਿਆਦਾ ਖੋਲਣਾ ਦੂਜੇ ਪੱਲੇ ਨਾਲ ਆਪਾਂ ਬਟਾਈ ਹਰ ਪਾਸੇ ਨਾਲ ਜੋੜ ਕੇ ਲੜ ਨੂੰ ਉਪਰੋ ਚੰਗੀ ਤਰ੍ਹਾਂ ਲੋਡ ਕਰ ਲੈਣਾ ਲੜ ਨੂੰ ਉਪਰੋ ਚੰਗੀ ਤਰ੍ਹਾਂ ਲੋਡ ਕਰਕੇ ਉਂਗਲੀ ਦੇ ਗੁੱਠਣਾਂ ਜਿਹੜੇ ਆਪਾਂ ਵਾਲ ਇਕੱਠੇ ਕਰਕੇ ਕਿੱਥੇ ਆਪਣੇ ਪੱਲੇੜ ਦੇ ਵਾਲ ਮੁੱਕ ਜਾਣਗੇ ਉੱਥੇ ਦਾ ਪਲੜ ਨੂੰ ਲੋਡ ਕਰਕੇ ਤੇ ਜਿਹੜਾ ਲੜ ਨੂੰ ਸੈੱਟ ਕਰਕੇ ਲਗਾ ਦੇਣਾ ਜਿਹੜੇ ਆਪਾਂ ਲਾਈਸ਼ੋ ਜਿਹੜੇ ਆਪਾਂ ਬਲ ਪਾਈ ਸੋਨਾਂ ਜਿਹੜੇ ਆਪਾਂ ਸੈਟਿੰਗ ਕਰ ਲੈਣੀ ਆ ਤੇ ਇਹਨਾਂ ਨੂੰ ਸੰਗਣੀ ਕਰ ਲੈਣਾ ਜੇ ਬਰਸਤਵਾ ਜਿਹੜਾ ਆਪਾਂ ਅਗਲੇ ਵਾਲਾ ਲਾਉਣਾ ਲੜਨੂ ਵੈਕ ਤੋਂ ਪਿੱਛੇ ਕਰ ਲੈਣਾ ਆਪਣੀ ਅੱਖ ਹਲਦ ਬਾਅਦ ਥੱਲੇ ਰਾ ਕੇ ਬੰਦ ਬਸੋ ਤਰ੍ਹਾਂ ਕੇ ਜਿਹੜਾ ਆਪਾਂ ਲੜਨੂ ਲੋਡ ਕਰ ਲੈਣਾ ਉਪਰੋਂ ਚਾਰੋਂ ਗੁਲੀ ਨਾਲ ਚਾਰੋਂ ਗੁਲੀ ਨਾਲ ਜਿਹੜਾ ਲੜਨੂ ਉਪਰੋਂ ਲੋਡ ਕਰਕੇ ਫੇਰ ਉਂਗਲੀਆਂ ਗੁੱਠ ਨਾਲ ਲੈ ਪਵਲ ਇਕੱਠੇ ਕਰਕੇ ਜਿੱਥੇ ਆਪਣੇ ਪੱਲੇੜ ਦੇ ਵੱਲ ਮੁੱਕ ਦਉਣਗੇ ਉੱਥੇੜਾ ਪੜ ਨੂੰ ਲੋਡ ਕਰਕੇ ਲਗਾ ਦੇਣਾ ਅਬਰ ਜਿੱਥੇ ਆਪਣੇ ਪਹਿਲੇੜੇ ਤੋਂ ਵਾਲ ਮੁੱਕ ਦਉਣਗੇ ਥੋੜਾ ਪਲੜ ਨੂੰ ਲੋਡ ਕਰਕੇ ਲਗਾ ਦੇਣਾ ਤੇ ਹੁਣ ਜਿਹੜੇ ਆ ਪਲੜ ਲੈ ਛੋਣਾਂ ਜਿਹੜੇ ਆ ਬਲ ਪਾਈ ਛੋਣਾਂ ਜਿਹੜੀਆਂ ਪਸਟਿੰਗ ਕਰ ਲੈਣੀਆਂ ਤਾਹਨੂੰ ਲੋਡ ਕਰ ਦੇਣਾ ਜਿੱਥੇ-ਜਿੱਥੇ ਵਾਲ ਕੱਟਣਗੇ ਉਥੇੜਾ ਆਪਾਂ ਬਾਜਾ ਸੂਈਆਂ ਪੱਗ ਬਣ ਵੇੜ ਕੇ ਜਿਹੜੇ ਆਪਣੇ ਵਾਲ ਨੇ ਸੰਕਣੇ ਕਰ ਲੈਣੇ ਹਨ ਦਵਾਰੋ ਸਤੋਆ ਜਿਹੜਾ ਆਪਾਂ ਅਗਲਾ ਲੰਗਣਾ ਲੜਮ ਵੈਕ ਤੋਂ ਪਿੰਚ ਕਰ ਲੈਣਾ ਪੁਣੀ ਰੋਲ ਦਾ ਵਾ ਥੱਲੇ ਰਾ ਕੇ ਬੰਦ ਬਸੂਤ ਰਾ ਕੇ ਜਾਣ ਗਲੇ ਨਾਲ ਜਿਹੜਾ ਲੜ ਨੂੰ ਪ੍ਰੋਲੋਡ ਕਰਨਾ ਤਾਂ ਫਿਰ ਜੇਥੇ ਆਪਣੇ ਪਲੇਟ ਦੇ ਬਾੜ ਮੋਕ ਦੋਣਗੇ ਥੋੜਾ ਪਲੇਟ ਨੂੰ ਲੋਡ ਕਰਕੇ ਉੱਪਰੋਂ ਜਿਹੜਾ ਲੜ ਨੂੰ ਸੈੱਟ ਕਰਕੇ ਤੇ ਬਲਪਾ ਕਿਹੜਾ ਲੜ ਨੂੰ ਲਗਾ ਦੇਣਾ ਇਹ ਹੁਣ ਜਿਹੜੇ ਅਪਲੋਡੇਸ਼ਨ ਨੇ ਜਿਹੜੇ ਆਪਾਂ ਬਾਲ ਪਾਈਛੋਂ ਨੇ ਜਿਹੜੀ ਆਪਾਂ ਸੈਟਿੰਗ ਕਰ ਲੈਣੀਆਂ ਚੰਨਾਂ ਨੂੰ ਸੰਗੜੀਆਂ ਕਰ ਲੈਣਾ ਤਾਂ ਉਹ ਤੋਂ ਲੈ ਕੇ ਪਿਛਦਾ ਕਿਹੜੇ ਆਪਾਂ ਬਾਲ ਜਿਹੜੇ ਲੋਡ ਕਰਾਂਗੇ ਜਿਹੜੇ ਉੱਪਰੇ ਲੜ ਹੋਣਗੇ ਉਹਨਾਂ ਨਾਲ ਆਪਾਂ ਸੈਟ ਕਰ ਲਈ ਜਿਹੜਾ ਤੁਸੀਂ ਡਬਲ ਸ਼ੀਸ਼ਾ ਆਪਣਾ ਵਰਤ ਸਕਦੇ ਹੋ ਇਹ ਵੇਲੇ ਤੋਂ ਆ ਜਿਹੜਾ ਆਪਾਂ ਅਗਲਾ ਲੜਣਾ ਲੜਨ ਦਾ ਤਾਂ ਸੈਂਚੀ ਕਰਕੇ ਪੁਣੀਆ ਖੋਲ ਦਵਾ ਥੱਲੇ ਰੱਖ ਕੇ ਪੰਪਸਾ ਥੱਲੇ ਰੱਖ ਕੇ ਦੋਈ ਪੱਲੇ ਇਕੱਠੇ ਕਰ ਦੋਈ ਪੱਲੇ ਪਹਿਲੇ ਪੱਲੇ ਗਿਆ ਖੋਲ ਕੇ ਦੂਜੇ ਪੱਲੇ ਆਪਾਂ ਮਟਾਈ ਵਾਲ ਪਸਣਾ ਜੋੜ ਕੇ ਇੱਕ ਵਾਰ ਜਿਹੜਾ ਲੜਨ ਨੂੰ ਫੋਲਡ ਕਰਾਂਗੇ ਨੱਕ ਦੇ ਸੀ ਜਿਹੜਾ ਪਲੜ ਨੂੰ ਫੋਲਡ ਕਰਕੇ ਜਿਹੜੇ ਆਪਣੀ ਸ਼ੇਪ ਆ ਉਹ ਲੋਡ ਕਰਕੇ ਜਿਹੜਾ ਲੜਨ ਨੂੰ ਲੋਡ ਕਰਕੇ ਲਾਉਣਾ ਹੈ ਤੇ ਵੀਡੀਓ ਆਪਣੀ ਸ਼ੇਅਰ ਆਉ ਲੋਡ ਕਰ ਕੇੜਾ ਲੜਨ ਡਾਊਨ ਲੋਡ ਕਰ ਕੇ ਲਗਾ ਦੇਣਾ ਹੈ ਜਿਹੜਾ ਜਿਹੜਾ ਬਾਕੀ ਭੱਗ ਜਿਹੜੀ ਆਪਾਂ ਸੈਟਿੰਗ ਕਰੀ ਜਾਣੀਆਂ ਤੇ ਸਭ ਤੋਂ ਪਹਿੜਾ ਆਪਾਂ ਸੈਟਾ ਕਣਾ ਜਿਹੜਾ ਆਪਾਂ ਪਹਿਲੇ ਵਾਲੇ ਸਿੱਧੇ ਸੈਂਟਰ ਤੋਂ ਉਹਨੂੰ ਬਾਅਦ ਤੋਂ ਖਿੱਚ ਕੇ ਚੰਗੀ ਤਰ੍ਹਾਂ ਚਾਰ ਪਾਸੇ ਨੂੰ ਫਲਾ ਕੇ ਤੇ ਬੜਾ ਜਿੱਥੇ ਕੋਤੋਂ ਸਨ ਗਰਹੰਦਾ ਉੱਥੋਂ ਆਪਾਂ ਡਬਲ ਸ਼ੀਸ਼ਾ ਦੇ ਕੇ ਚੰਗੀ ਜਿਹੜਾ ਆਪਾਂ ਸਿਰਾਉ ਟੈਟ ਕਵਰ ਕਰਕੇ ਜਿਹੜਾ ਆਪਾਂ ਸਿਰਾਉ ਕਵਰ ਕਰ ਲੈਣਾ ਜਿਹੜੇ ਤੁਸੀਂ ਸਿਰਾਉ ਕਵਰ ਕਾਲੀ ਜਿਹੜਾ ਆਪਣਾ ਡਬਲ ਸ਼ੀਸ਼ਾ ਆਪਣਾ ਵਰਤ ਸਕਦੇ ਹੋ ਨਾਲ ਨਾਲ ਬਾਕੀ ਪਾਕਤ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਐ ਤੇ ਜਿਹੜੇ ਵੀ ਸਾਡੇ YouTube ਚੈਨਲ ਤੇ ਮੈਨੂੰ ਸਾਡੇ YouTube ਚੈਨਲ ਨੂੰ ਸਬਸਕ੍ਰਾਈਬ ਜੁੜ ਕਰਿਓ ਅਤੇ ਜਿਹੜੇ ਵੀ ਸਾਡੇ Facebook ਪੇਜ ਉੱਤੇ ਮੈਨੂੰ ਸਾਡੇ Facebook ਪੇਜ ਨੂੰ ਬਹੁਤ ਜੁੜ ਕਰਿਓ ਤੇ ਮੇਰੇ ਜਿਹੜਾ ਆਪਾਂ ਕੱਲ੍ਹ ਕਿਲੇੜਾ ਲਗਣਾ ਕੱਲ੍ਹ ਕਿਲੇੜਾ ਆਪਾਂ ਸਿੱਧਾ ਲਗਾਵਾਂਗੇ ਲੜਦੇ ਥੋੜੇ ਆਪ ਬੜਪਾ ਕੇ ਲੜਨ ਨੂੰ ਬੈ ਕੇ ਚੜਾਈ ਚੁਲਿਆ ਕਹਣਾ ਹੁਣ ਲੈ ਕੇ ਆਪਾਂ ਦੀ ਚੜਾਈ ਘਟਾ ਕੇ ਜਿਹੜੇ ਆਪਣੀ ਸ਼ੇਪ ਆ ਉਹ ਲੋਡ ਕਰਕੇ ਜਿਹੜਾ ਲੜਨ ਨੂੰ ਸਿੱਧਾ ਕਰਕੇ ਲੋਡ ਕਰਕੇ ਲੱਭ ਲੈਣਾ ਉਪਰ ਇਹ ਤੜਨ ਉਪਰ ਫਸ ਕੇ ਜਾਂਦਾ ਜਾਂ ਘਟੇਂਦਾ ਤੁਸੀਂ ਦੋ ਜਾਂ ਤਿੰਨ ਪੱਗਾਂ ਬੈ ਜਿਹੜੇ ਲੜਨ ਦੁਕਾਨ ਵਾਸਤੇ ਲਗਾ ਸਕਦੇ ਹਾਂ ਜਿਹੜਾ ਬੈ ਡੜ ਲਗਊਗਾ ਉਹਨੂੰ ਆਪਾਂ ਅੱਧਾ ਜਦੋਂ ਫੋਲਡ ਕਰਕੇ ਜਿਹੜਾ ਲੜਨ ਨੂੰ ਬੈਕ ਤੇ ਦੱਬ ਲੈਣਾ ਤੇ ਜਲਦੀ ਨਮੜ ਲੈ ਕੇ ਹਰ ਨੂੰ ਇਹ ਵੀਡੀਓ ਦੇਖ ਲਈ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੁਹਾਡਾ ਸਾਡੀ YouTube ਚੈਨਲ ਅਤੇ Facebook ਤੇ ਸਵਾਤਾਈ ਅੱਜ ਦੇ ਪੌੜ ਲੈ ਕੇ ਆਇਆ ਬੋਲਾਂ ਵਾਲੀ ਪੱਗ ਜੀ ਲੈਂਥ 5.5 ਮੀਟਰ ਕੁ ਪਰੜ ਬਹਲਵਤ ਆ ਜਿਹੜਾ ਆਪਾਂ ਪੱਲੜ ਲਗਾਉਣਾ ਸਰਦੇ ਸੈਂਟਰ ਚੋਂ ਲੈ ਕੇ ਆਣਾ ਲੜ ਨੂੰ ਪੁਣੀਆ ਹੌਲ ਦਾਵਾ ਥੱਲੇ ਰੱਖ ਕੇ ਬੰਦਪਸ ਉੱਤੇ ਰੱਖ ਕੇ ਦੋਹੀ ਪੱਲੇ ਇਕੱਠੇ ਕਰਕੇ ਅੱਧੇ ਖੱਤੀ ਘਲਟਾ ਕਿੜੇ ਆਪਾਂ ਲੜ ਕੇ ਬਲਪਾ ਕੇ ਜੜਾ ਪਲੜ ਨੂੰ ਜਿਆਦਾ ਪਤਲਾ ਨਹੀਂ ਕਰਾਂਗੇ ਜੇ ਆਪਾਂ ਲੜ ਨੂੰ ਜਿਆਦਾ ਪਤਲਾ ਕਰ ਦਿੰਦੇ ਆ ਤੇ ਜਿਹੜਾ ਆਪਣਾ ਲੜਾ বারবার ਆਖੋ ਖਿਸਕੀ ਜਾਵੇਗਾ ਤੇ ਫਿਰ ਅੱਧੀ ਖਦੀ ਗਲ ਟੱਕੜਾ ਪੜਨ ਨੂੰ ਲੋਡ ਕਰਕੇ ਲਗਾ ਦੇਣਾ ਹੈ